ਦਾ ਕੀ ਮਤਲਬ ਹੈ ਨਹੀਂ ਸਰ ਉਹ ਜਿਤਨਾ ਵਰਕਰ ਵਰਕਰ ਸਿੰਘ ਕੀ ਹੈ ਬਸੋ ਸਿੰਘ ਦਾ ਮਤਲਬ ਕੀ ਹੈ ਇਹ ਚੀਜ਼ ਤਾਂ ਮੈਨੂੰ ਪਤਾ ਨਾ ਵਾ ਸਿੰਘ ਕਿਸੇ ਦਾ ਇੱਕ ਦਾ ਨਾਮ ਨਹੀਂ ਆ ਸਿੰਘ ਇੱਕ ਗੋਤ ਆ ਸਿੰਘ ਇੱਕ ਜਾਤ ਆ ਠੀਕ ਆ ਸਿੰਘ ਉਹ ਆ ਜਿਹੜਾ ਬਾਣੀ ਤੇ ਬਣਦਾ ਪੂਰਾ ਉਹਨੂੰ ਕਹਿੰਦੇ ਆ ਸਿੰਘ ਸ਼ਹੀਦ ਸਿੰਘ ਆ ਸਾਡੇ ਸਾਡੇ ਸਿੰਘ ਆ ਨਿਹੰਗ ਸਿੰਘ ਆ ਇਹ ਸਿੰਘ ਹੁੰਦੇ ਆ ਇਹ ਧੱਲੇ ਮੱਲੇ ਜਿਹੜਾ ਮਰਜ਼ੀ ਉੱਡ ਕੇ ਕੋਈ ਪ੍ਰਾਂਡੇ ਦਾ ਨਾਮ ਲੇ ਲੇਤਾ ਸਿੰਘ ਕਹਿੰਨੇ ਕੋਈ ਵਰਕਰ ਦਾ ਨਾਮ ਲੇ ਲੇਤਾ ਸਿੰਘ ਜਨਵੇਂ ਈ ਦੀ ਧਰ ਲਗਣੀ ਆ ਬੇਦਵੀ ਕੀਤੀ ਤੁਸੀਂ ਸਿੰਘ ਨਾਂ ਦੀ ਬੇਦਵੀ ਕੀਤੀ ਠੀਕ ਹੈ ਜੀ ਚੇਂਜ ਨਹੀਂ ਹੋਣਾ 6 ਮਹੀਨੇ ਹੋ ਗਏ ਹੁੰਦਾ ਚੇਂਜ ਨਹੀਂ ਕੀਤਾ ਤੁਸੀਂ ਹੁਣ ਚੇਂਜ ਕਰੋਗੇ ਨਹੀਂ ਤਿੰਨ ਮਹੀਨੇ ਤਾਂ ਦੁਕਾਨ ਤੋਂ ਯਾਰ ਤਿੰਨ ਮਹੀਨੇ ਥੋੜੇ ਹੁੰਦੇ ਆ ਨਹੀਂ ਗਲਤ ਤੁਹਾਨੂੰ ਕਿਸੇ ਨੇ ਆ ਕੇ ਨਹੀਂ ਰੋਕਿਆ ਤੇ ਤੁਹਾਨੂੰ ਖੁਦ ਨੂੰ ਨਹੀਂ ਸ਼ਰਮਣੀ ਹਾਂ ਜੀ ਭਾਜੀ ਭਾਵੇਂ ਫੁੱਲ ਭਾਵੇਂ ਫੁੱਲ ਵੈਜੀਟੇਰੀਅਨ ਹੁਣ ਆਪਾਂ ਇੱਕ ਚੀਜ਼ ਦੱਸੋ ਮੈਨੂੰ ਸਿੰਘ ਦਾ ਜਿਹੜਾ ਮਤਲਬ ਆ ਆਪ ਜੀ ਨੂੰ ਪਤਾ ਆ ਸਿੰਘ ਦਾ ਲੱਭਦਾ ਮਤਲਬ ਕੀ ਆ ਸਿੰਘ ਦਾ ਮਤਲਬ ਸ਼ੇਰ ਹੁੰਦਾ ਮਹਾਰਾਜ ਜੀ ਮੇਰੀ ਬੇਨਤੀ ਸੁਣੋ ਫਾਰਸੀ ਦਾ ਲਫ਼ਜ਼ ਆ ਸਿੰਘ ਸਿੰਘ ਦਾ ਨਾਮ ਸ਼ੇਰ ਆ ਤੇ ਸ਼ੇਰ ਹੁਣ ਪਰੌਂਠੇ ਬਣ ਜਾਣਗੇ ਜਾਂ ਸ਼ੇਰ 버ਗਰ ਬਣ ਜਾਣਗੇ ਨਹੀਂ ਬਿਨਾਂ ਗੱਲ ਤੋਂ ਕੀ ਤੁਸੀਂ ਮੈਨੂੰ ਕਲੀਅਰੀਫਾਈ ਕਰੋ ਕਿ ਤੁਸੀਂ ਕਿਸ ਆਧਾਰ ਤੇ ਨਾਮ ਰੱਖਿਆ ਆ ਉੱਚੀ ਚ ਕਰ ਲਾ ਮੇਰਾ ਵੀਰ ਇਥੇ ਰੈਸਟੋਰੈਂਟ ਚ ਮੇਰਾ ਵੀਰ ਰੈਸਟੋਰੈਂਟ ਚ ਮੇਰਾ ਵੀਰ ਰੈਸਟੋਰੈਂਟ ਚ ਪ੍ਰੈਸ ਵਾਲੇ ਆਏ ਬੈਠੇ ਆ ਪਰ ਐਸਾ ਲਾ ਲਿਖਿਆ ਨਹੀਂ ਪਿਆਰ ਨਹੀਂ ਗੱਲ ਕਰਨ ਦੇ ਆ ਮੈਂ ਰੈਸਟੋਰੈਂਟ ਚ ਬੈਠਾ ਤੁਹਾਡੇ ਰੈਸ ਵਾਲੇ ਵੀਰ ਆਏ ਆ ਇੱਥੇ ਆ ਜਾਓ ਮੈਂ ਕਹਿ ਰਿਹਾ ਇੱਥੇ ਆ ਜਾਓ ਆਰਾਮ ਨਾਲ ਗੱਲ ਕਰ ਲੈਣੇ ਪਹੁੰਚੋ ਕੋਈ ਤੁੱਕੜੀ ਮੈਚ ਨਹੀਂ ਕੋਈ ਨਾ ਕਹ ਰਿਆ ਭਾਈ ਸਾਹਿਬ 6 ਮਿੰਟ ਚ ਨਹੀਂ ਆਉਣਾ ਆਪਾਂ ਬੈਠੇ ਹੁਣ ਬੈਠੇ ਆ ਤੁਸੀਂ ਕਹਿ ਰਹੇ ਹੋ ਇੱਕ ਪਾਸੇ ਤੁਸੀਂ ਗਲਤੀ ਕੀਤੀ ਆ ਭਾਈ ਸਾਹਿਬ ਇੱਕ ਪਾਸੇ ਆਪਾਂ ਇੱਕ ਪਾਸੇ ਆਪਾਂ ਗਲਤੀ ਕੀਤੀ ਇੱਕ ਪਾਸੇ ਆਪਾਂ ਹੈ ਫਰੋ ਹੋ ਰਹੇ ਦੂਜੇ ਬੰਦੇ ਦੀ ਉੱਚੀ ਆਵਾਜ਼ ਚ ਆਪਾਂ ਤੇ ਜਿਹੜਾ ਮੇਰਾ ਬੋਲਣ ਦਾ ਤਰੀਕਾ ਮੈਂ ਤੇ ਉਦਾਂ ਹੀ ਬੋਲਾਂਗਾ ਹਾਂ ਠੀਕ ਹੈ ਤੁਸੀਂ ਰਿਕਾਰਡਿੰਗ ਦੱਸ ਕਰੋ ਪਰ ਮੈਨੂੰ ਇਹ ਦੱਸੋ ਕਿ ਇਹ ਚੀਜ਼ ਸਹੀ ਆ ਤੁਸੀਂ ਇਹ ਦੱਸੋ ਇਹ ਚੀਜ਼ ਸਹੀ ਆ ਇਹ ਜਿੰਨਾ ਵਸਤੇ ਵੈਜੀਟੇਰੀਅਨ ਆਪਣਾ ਪੂਰਾ ਕੋਡ ਹੈ ਭਾਜੀ ਭਾਵੇਂ ਵੈਜੀਟੇਰੀਅਨ ਹੋ ਜੇ ਭਾਵੇਂ ਨਾਨ-ਵੈਜੀਟੇਰੀਅਨ ਹੋ ਜੇ ਮੇਰੀ ਬੇਨਤੀ ਸਾਨੂੰ ਇੱਕ ਵਾਰੀ ਭਾਵੇਂ ਵੈਜੀਟੇਰੀਅਨ ਹੋ ਜੇ ਭਾਵੇਂ ਨਾਨ-ਵੈਜੀਟੇਰੀਅਨ ਹੋ ਜੇ ਪਰ ਨਾ ਕਿਉਂ ਰੱਖੀ ਆਪਾਂ ਦੇਖ ਮੇਰੀ ਗੱਲ ਸੁਣੋ ਯਾਰ ਮੈਂ ਜਿਹੜੀ ਚੀਜ਼ ਦਾ ਤੁਹਾਨੂੰ ਇਹ ਸਵਾਲ ਪੁੱਛ ਰਿਹਾ ਕਿ ਸਿੰਘ ਨਾਮ ਆਪਾਂ ਕਿਸੇ ਚੀਜ਼ ਦਾ ਸਿੰਘ ਦਾ ਨਾਮ ਸ਼ੇਰ ਦਾ ਆ ਆਪਣੇ ਸਿੰਘਾਂ ਦਾ ਨਾਮ ਆ ਆਪਾਂ ਕਿਸੇ ਦੂਜੀ ਵਸਤੂ ਦਾ ਖਾਣ ਵਾਲੀ ਵਸਤੂ ਦਾ ਨਾਮ ਕਿੱਧਰ ਰੱਖਦਾ ਭਾਜੀ ਮੈਨੂੰ ਸੱਚੇ ਪਤਾ ਨਹੀਂ ਕਿੰਨੇ ਨੂੰ ਸੁਣਾ ਕੇ ਤੁਹਾਨੂੰ ਇਹ ਨਹੀਂ ਪਾਈ ਸਭ ਸਿੰਘਾਂ ਦੇ ਨਾਂ ਤੇ ਹੁੰਦੇ ਕੱਲਾ ਸਿੰਘ ਦੇ ਨਾਂ ਤੇ ਨਹੀਂ ਹੁੰਦਾ ਤੁਸੀਂ ਦੱਸੋ ਪੰਜਾਬ ਦੇ ਵਿੱਚ ਤੁਸੀਂ ਇੱਕ ਚੀਜ਼ ਦਾ ਮੈਨੂੰ ਜਵਾਬ ਦਿਓ ਇੱਕ ਚੀਜ਼ ਦਾ ਮੈਨੂੰ ਜਵਾਬ ਦਿਓ ਵੇਖੋ ਜਵਾਬ ਦਿਓ ਮੈਨੂੰ ਮੈਨੂੰ ਜਵਾਬ ਦਿਓ ਜਤਿੰਦਰ ਸਿੰਘ ਅਕਾਲੀ ਨਾਂ ਮੇਰਾ ਜਤਿੰਦਰ ਸਿੰਘ ਅਕਾਲੀ ਬੁੱਢਾ ਦਲ ਤੋਂ ਆਇਆ ਅਕਾਲੀ ਫੁਲਾ ਸਿੰਘ ਸਾਡਾ ਹੈੱਡ ਕੁਆਰਟਰ ਆ ਜਦੋਂ ਮਰਜ਼ੀ ਆਓ ਦਰਬਾਰ ਸਾਹਿਬ ਪਾਰਕਿੰਗ ਦੇ ਲਾਗੇ ਠੀਕ ਆ ਦੂਸਰੀ ਬੇਨਤੀ ਮੇਰੀ ਇਹ ਸੁਣੋ ਕਿ ਪੰਜਾਬ ਦੇ ਵਿੱਚ ਕਹਾਵਤ ਹੈ ਕਰੂੰਗਾ ਕਿਹਨੂੰ ਕਹਿੰਦੇ ਤੁਹਾਨੂੰ ਪਤਾ ਹੈ ਲਾ ਲਓ ਯਾਰ ਲਾ ਲਓ ਹੈਲੋ ਰੋਜ ਰੋਜ ਕੋਈ ਨਹੀਂ ਲਾਉਣਾ ਇੱਕ ਮਿੰਟ ਇਹ ਪਾਉ ਕਿਹੜੀ ਕੰਟਰੀ ਹੈ ਆਹ ਆਸਟ੍ਰੇਲੀਆ ਹੈ ਹਾਂ ਆਸਟ੍ਰੇਲੀਆ ਇੱਥੇ ਬੈਠਾ ਹੁੰਦਾ ਤੈਨੂੰ ਦੱਸ ਦੇਣਾ ਕਿ ਬੋਲੀ ਦਾ ਕਿੱਦਾਂ ਹੈ ਨਹੀਂ ਸਰ ਜੀ ਆਹ ਇਹਨਾਂ ਨੂੰ ਲੰਮਾ ਕਿ ਮਤਲਬ ਰੈਸਟੋਰੈਂਟ ਤੇਰਾ ਤੂੰ ਉਹਦੀ ਬੇਇੱਜ਼ਤੀ ਐਵੇਂ ਕਰਾਈ ਜਾਂਦਾ ਨਜਾਇਜ਼ੀ ਤੇਰਾ ਨਾਮ ਹੈ ਤੇਰਾ ਰੈਸਟੋਰੈਂਟ ਹੈ ਤੂੰ ਕਾਹਤੋਂ ਗੱਲ ਕਰਾਉਂਦਾ ਕਿਸ ਨਾਲ ਮੇਰਾ ਨਹੀਂ ਹੈ ਨਾ ਸਰ ਜੀ ਨਾਮ ਹੈ ਯਾ ਦਾਸ ਜਤਿੰਦਰ ਸਿੰਘ ਅਕਾਲੀ ਹਾਂ ਤੇ ਕੀ ਕਹਾ ਚਾਹੁੰਦਾ ਕੀ ਦੇਖਿਆ ਹੀ ਰੈਸਟੋਰੈਂਟ ਦੇ ਵਿੱਚ ਆ ਗਿਆ ਦੇਖੋ ਜੀ ਗੁਰੂ ਘਰ ਗੁਰੂ ਗ੍ਰੰਥ ਸਾਹਿਬ ਜੀ ਨਗਰੀ ਆ ਇਥੇ ਸੰਗਤ ਦਰਸ਼ਣ ਦੇ ਦਾਰੇ ਕਾਰਨ ਆਉਂਦੇ ਆ ਇਹ ਜਿਹੜਾ ਮੇਨ ਰਸਤਾ ਕਾਲੀ ਫੂਲਾ ਸਿੰਘ ਗੁਰਜੀ ਤੋਂ ਸ਼੍ਰੀ ਦਰਬਾਰ ਸਾਹਿਬ ਦੀ ਪਾਰਕਿੰਗ ਨੂੰ ਜਾਂਦਾ ਹੈ ਉਹ ਰਸਤੇ ਦੀ ਹਾਦਸੇ ਉੱਤੇ ਇਹਨਾਂ ਨੇ ਰੈਸਟੋਰੈਂਟ ਬਣਾਇਆ ਆ ਪੀਜ਼ਾ ਕਿੰਗ ਤੇ ਪਰੌਂਠਾ ਸਿੰਘ ਜਿਹੜਾ ਕਿ ਬਹੁਤ ਹੀ ਜ਼ਿਆਦਾ ਨਿੰਦਣਯੋਗ ਕੰਮ ਕੀਤਾ ਇਹਨਾਂ ਨੇ ਕਿ ਦੇਖੋ ਹੋਰ ਵੀ بڑے ਨਾਮ ਆ ਮੈਂ ਪਹਿਲਾਂ ਵੀ ਗੱਲ ਕਹਿ ਚੁੱਕਾ ਹਾਂ بڑے ਨਾਮ ਬੜੇ ਤਰ੍ਹਾਂ ਦੀਆਂ ਚੀਜ਼ਾਂ ਹੋ ਗਈਆਂ ਨੇ ਦੁਨੀਆ ਦੇ ਵਿੱਚ ਤੁਸੀਂ ਹੋਰ ਨਾਮ ਰੱਖ ਲੋ ਅਦਰ ਸਟੇਟ ਤੋਂ ਆਏ ਵੀਰ ਬਿਜ਼ਨਸਕਾਰ ਨੇ ਆਏ ਆ ਆਪਾਂ ਇਹ ਚੀਜ਼ਾਂ ਨੂੰ ਕੋਈ ਨਹੀਂ ਕੋਈ ਗਿਲਵਾ ਨਹੀਂ ਸਾਨੂੰ ਕਿ ਬਾਹਰੋਂ ਆ ਕੇ ਕੰਮ ਕਰਦੇ ਆ ਕਰੀ ਜਾਣ ਸੱਤਿਆ ਚ ਤੇ ਰਮ ਨੂੰ ਟਾਰਗੇਟ ਆ ਕਿ ਕਿਸੇ ਦੇ ਨਾਂ ਨੂੰ ਟਾਰਗੇਟ ਨਾ ਕੀਤਾ ਜਾਵੇ ਜਿਹੜੇ ਵੀਰ ਨੇ ਇਹਨਾਂ ਨੂੰ ਸਲਾਹ ਦਿੱਤੀ ਉਹ ਵੀ ਗੁਰਸਿੱਖ ਵੀਰ ਆਂਦਾ ਮੈਂ ਸਿੰਘ ਆ ਪੱਗਾਂ 'ਚ ਸਿਰਫ ਸੌਣ ਵਾਲਾ ਕੰਮ ਹੀ ਆ ਕਿ ਫਿਰ ਜੇ ਤੁਹਾਨੂੰ ਸੋਚ ਹੀ ਨਹੀਂ ਇਸ ਚੀਜ਼ ਦੀ ਕਿ ਸਿੰਘ ਕੀ ਆ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਕਿੱਡਾ ਤਗੜਾ ਤੁਹਾਨੂੰ ਰਤਵਰਤਾ ਸਿੰਘ ਨਾਂ ਦੇ ਕੇ ਸ਼ੇਰ ਦਾ ਨਾਂ ਦਿੱਤਾ ਤੁਸੀਂ ਪਰੌਂਠੇ ਦਾ ਨਾਂ ਰੱਖੀ ਜਾਂਦੇ ਹੋ ਆਪਣੇ ਤੁਸੀਂ ਕੇਸ ਕਟਾਈ ਜਾਂਦੇ ਤੇ ਨਾ ਤੁਸੀਂ ਪਰੌਂਠਿਆਂ ਨੂੰ ਸਿੰਘ ਬਣਾਈ ਜਾਂਦੇ ਹੋ ਉਹ ਨਹੀਂ ਚੰਗਾ ਲੱਗਦਾ ਆਪਾਂ ਇਹ ਵੀਰ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਵੀਰ ਮੇਰੇ ਆ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਆਪਾਂ ਨਾਂ ਚੇਂਜ ਕਰੀਏ ਚਲੋ ਉਹਨਾਂ ਨੇ ਸਾਡੀ ਮੰਨੀ ਵੀ ਆ ਉਹ ਚਾਹ ਬੋਰਡ ਪਾੜ ਵੀ ਦਿੱਤਾ ਉਹਨਾਂ ਨੇ ਜੇ ਦੋ ਤਿੰਨ ਬੋਰਡ ਪਾੜੇ ਬਾਕੀ 100 ਤੋਂ ਪਲੱਸ ਬੋਰਡ ਜਿਨ੍ਹਾਂ ਦਾ ਨਾਮ ਲਦਾ ਮੈਂਸ਼ਨ ਹੈ ਬਾਕੀ ਲੋਗੋ ਬਣਾਏ ਉਹ ਕਹਿੰਦੇ ਕਿ ਸ਼ਾਮ ਦੇ ਕਰ ਆਪਾਂ ਚੇਂਜ ਕਰ ਦਾਂਗੇ ਤੇ ਬੇਨਤੀ ਇਹੋ ਹੀ ਆ ਸਾਰੇ ਵੀਰਾਂ ਨੂੰ ਕਿ ਕੋਈ ਵੀ ਇਹੋ ਜਿਹਾ ਕਾਰਜ ਨਾ ਕਰਿਆ ਕਰੋ ਕਿ ਜੇ ਕਿਸੇ ਨੂੰ ਸੀਦੇ ਉੱਤੇ ਦੁੱਖ ਲੱਗੇ ਦੇਖੋ ਸਾਰੇ ਆਪਾਂ ਵੀਰ ਭਰਾ ਆ ਪੰਜਾਬ ਦੀ ਨਗਰੀ ਆ ਅੰਮ੍ਰਿਤਸਰ ਸਾਹਿਬ ਦੀ ਨਗਰੀ ਸਾਰੇ ਹਾਲ ਮਿਲ ਕੇ ਰਹੀਏ ਇਹੋ ਬੇਨਤੀ ਕਰਦੇ ਆ ਵਾਹਿਗੁਰੂ ਜੀ ਕਿੱਥੇ ਹੱਦ ਨਾ ਰਾਹ ਜੀ ਇਹ ਆਪਣਾ ਦਰਬਾਰ ਸਾਹਿਬ ਲੱਗੇ ਪਾਰਕਿੰਗ ਲੱ ਦੇਹਾ ਨੂੰ ਨਹੀਂ ਜਿਹੜਾ ਉਹਨਾਂ ਨੂੰ ਨਾਮ ਵਧੀਆ ਲੱਗਿਆ ਤੇ ਆਪਾਂ ਨਾਮ ਚੇਂਜ ਕਰਨ ਦਾ ਡਿਸੀਜਨ ਲਿਆ ਉਹਨਾਂ ਤੋਂ ਮਾਫੀ ਵੀ ਮੰਗ ਲਈਆ ਤੇ ਨਾਮ ਹਟਾ ਵੀ ਦਿੱਤਾ ਜਿੱਥੇ ਤੋਂ ਤੁਹਾਡਾ ਰਹਾ ਕੇ ਸਾਰੇ ਹੈ ਕਿ ਇਹਨਾਂ ਦੇ ਵੱਲੋਂ ਗਿਆ ਹੀ ਹੈ ਜਿਹੜੇ ਓਨਰ ਨੇ ਉਹ ਸਾਰੇ ਬਾਹਰ ਨੇ ਸੋਨਰ ਕਿੱਥੇ ਹੈ ਜੀ ਤੁਹਾਡੇ ਨਾਲ ਉਹ ਬਾਹਰ ਨੇ ਆਸਟ੍ਰੇਲੀਆ ਸੀ ਤਾਂ ਉਹਨਾਂ ਦੇ ਵੱਲੋਂ ਲੋਕ ਇਹ ਤਾਂ ਗਿਆ ਸਾਰੇ ਉਹਨਾਂ ਦੇ ਵੱਲੋਂ ਨਾਮ ਬਦਲ ਸਾਰੇ ਹਾਂ ਹੁਣ ਤੁਹਾਨੂੰ ਕਿੰਨੇ ਵੇਲੇ ਦਾ ਟਾਈਮ ਦਿੱਤਾ ਗਿਆ ਜਿੱਥੇ ਬੰਦ 5 ਵਜੇ ਦਾ ਠੀਕ ਗਿਆ ਗਿਆ ਨਾਮ ਲਵਾ ਦੇ ਕੀ ਨਾਮ ਹਟਾ ਦੋ ਤੇ ਆਪਾਂ ਸਾਡੇ ਨਾਮ ਸਾਰੇ ਚੇਂਜ ਕਰ ਦੇਣਾ ਸਿੰਗਲ ਜਿੱਥੇ ਵੀ ਲੱਗੇ ਵਗੈਰਾ ਤਾਂ ਹੁਣ ਕੀ ਨਾਮ ਰਖਾਇਆ ਆਪਾਂ ਕੇਂਗੀਰ ਖਾਣੇਗੇ ਅੱਜ ਹੀ ਪਰਾਠਾ ਖਾਣੇਗੇ ਸੈਂਡਕਟ ਆ ਗਈ ਕਿੰਗ ਜੀ ਜੀ